ਅਮਨਦੀਪ ਸਿੰਘ ਮੁਰਦਾਬਾਦ, ਡਾਕਟਰ ਅਮਨਦੀਪ ਸਿੰਘ ਮੁਰਦਾਬਾਦ।
40 40 ਲੱਗ ਗਿਆ।
ਟੀਚਰ ਸੀ ਸਰ ਬਾਬਾ ਲਵਾਨੀ ਪਬਲਿਕ ਸਕੂਲ ਚ। ਬਹੁਤ ਹੈਲੋ ਇਹਨੇ ਮਾੜਾ ਕੀਤਾ ਜੀ, ਜਾਣ ਕੇ ਇਹਨੇ ਤੜਫਾ ਤੜਫਾ ਕੇ ਮਾਰ।
ਮੈਂ 24 ਘੰਟੇ ਨਾਲ ਰਹੀ ਉਸ ਮੋਮੈਂਟ ਤੇ। ਮੈਂ ਹਸਬੰਡ ਸਰ ਇਸ਼ੂ ਸਰ ਪਿੱਤੇ ਦਾ ਪ੍ਰੈਸ਼ਰ ਸੀਗਾ ਜੀ, ਪਿੱਤੇ ਦਾ ਸਰ।
ਮੇਰੇ ਪਿੱਛੇ ਆ, ਤੇਰਾ ਕੱਦ ਵੱਡਾ ਤੇ ਪਿੱਛੇ ਆ ਮੇਰੇ।
ਉਹ ਕਹਿੰਦੀ ਮੈਂ ਇੱਥੇ ਕਰਾਉਣਾ। ਪਿੱਤੇ ਆਪਰੇਸ਼ਨ ਕੀਤਾ ਸਰ, ਇਹ ਆ ਗਿਆ, ਕਹਿੰਦਾ ਜੀ ਆਹ ਦੇਖੋ ਜੀ ਆਪਰੇਸ਼ਨ ਸਕਸੈਸਫੁਲ ਹੋ ਗਿਆ ਵਾ ਤੇ ਪੱਥਰੀ ਪੁੱਥਰੀ ਦਿਖਾਈ ਤੁਹਾਨੂੰ ਤੇ ਕਹਿੰਦਾ ਇਹਨਾਂ ਨੂੰ 2-3 ਘੰਟੇ ਲੱਗਣ ਸਟੇਬਲ। ਸਰ ਉਹ ਤੜਫਦੀ ਰਹੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਨੇ ਨਰਸਾਂ ਆਉਂਦੀਆਂ ਸੀ, ਗਲੂਕੋਸ ਲਾ ਕੇ ਚਲੇ ਜਾਂਦੇ ਸੀ। ਡਾਕਟਰ ਇੱਕ ਵਾਰੀ ਨਹੀਂ ਆਇਆ। ਡਾਕਟਰ 2:30 ਵਜੇ ਆਇਆ ਜਦੋਂ ਉਹ ਪੂਰੀ ਪੀਲੀ ਪੈ ਗਈ, ਸਰੀਰ ਠੰਡਾ ਪੈ ਗਿਆ ਸਰ। ਫਿਰ ਮੈਨੂੰ ਕਹਿੰਦਾ ਜੀ ਜਾ ਕੇ ਬਲੱਡ ਅਰੇਂਜ ਕਰੋ। ਡਾਕਟਰ ਨੇ ਫੋਨ ਕੀਤਾ, ਨਹੀਂ ਕਿਸੇ ਨੇ ਚੱਕਿਆ ਸਰ। ਮੈਂ ਕਮਲ ਹਸਪੀਟਲ ਬਲੱਡ ਅਰੇਂਜ ਕੀਤਾ, ਮੈਂ ਕਮਲ ਹਸਪੀਟਲ ਚਲਾ ਗਿਆ। ਇਹਨਾਂ ਨੇ ਮੈਨੂੰ ਪਿੱਛੋਂ ਕਿਹਾ ਕਿ ਦੇਖ ਕੰਡੀਸ਼ਨ ਠੀਕ ਆ, ਪਰ ਮੈਂ ਚਾਹੁੰਦਾ ਕਿ ਤੂੰ ਜਲੰਧਰ ਲੈ ਜਾ ਕਿਉਂਕਿ ਆਪਾਂ ਕੋਈ ਚਾਂਸ ਨਹੀਂ ਲੈਣਾ ਚਾਹੁੰਦੇ। ਉਹ ਤਾਂ ਠੀਕ ਆ, ਪਰ ਆਪਾਂ ਚਾਂਸ ਨਹੀਂ ਲੈਣਾ ਚਾਹੁੰਦੇ।
ਕਿੰਨੇ ਘੰਟੇ ਅੱਜ ਕਰਤੀ ਸਰ, 4 ਘੰਟੇ ਸਰ ਖਰਾਬ ਕੀਤੇ ਨੇ।
ਸਰ ਕੱਲ ਸਿਰੇ
ਸਵੇਰੇ ਤੜਕੇ, ਪਰਸੋਂ ਰਾਤੀ,
ਪਰਸੋਂ ਸ਼ਾਮੀ 5 ਵਜੇ ਆਪਰੇਸ਼ਨ ਹੋਇਆ ਸਰ। ਮੈਂ ਇੱਕ ਪੜ੍ਹਿਆ ਲਿਖਿਆ ਬੱਚਾ ਜੀ, ਮੈਂ ਕਦੀ ਕਿਸੇ ਨੂੰ ਮੈਂ ਮੁਸ਼ਕਲ ਨਹੀਂ ਦੇਣਾ ਚਾਹੁੰਦਾ ਸਰ ਕਿਸੇ ਨੂੰ, ਪਰ
ਇਹਦੀ ਇਕੱਲੀ
ਮੇਰੀ ਵਾਈਫ ਦਾ ਕਤਲ ਹੋਇਆ ਜੀ।
16 ਸਾਲ ਦੀ ਸਰ ਸਾਡੀ ਭਤੀਜੀ ਹੈ ਜੀ। ਇਹ ਸਰਜਨ ਨਹੀਂ ਹੈਗਾ ਸੀ, ਇਹਦਾ ਫਰਜ਼ ਨਹੀਂ ਸੀ ਆਪਰੇਸ਼ਨ ਕਰਨ ਦਾ ਸਰ। ਬਸ ਇਹਨੇ ਧੋਖੇ ਨਾਲ ਭੋਲੀ ਭਾਲੀ
ਇਹਨੇ ਨਸ ਵੱਢਤੀ ਅੰਦਰੋਂ। ਇਹਨੇ ਸਾਨੂੰ ਪਹਿਲਾਂ ਰੈਫਰ ਕਰ ਦਿੰਦਾ ਨਾ ਹੀ ਲੈ ਜਾਣਾ ਸੀਗਾ।
ਇਹਨੇ ਸਾਰਾ ਬਲੱਡ ਹੀ ਕੱਢਤਾ ਸਰ ਉਹਦਾ ਥੈਲੀ 'ਚ।
ਇਹਨੇ ਪੈਸੇ ਵੀ ਲੈ ਲਏ, ਇਹਨੇ ਸਾਨੂੰ ਰੈਫਰ ਨਹੀਂ ਕੀਤਾ, ਇਹਦੇ ਕੋਲ ਗਲਤੀ ਹੋਈ।
ਮਰਨ ਤੋਂ ਬਾਅਦ
ਇਹ ਦੱਸ ਦਿੰਦਾ ਕਿ ਤੁਹਾਡੇ ਕੋਲ ਗਲਤੀ ਹੋ ਗਈ।
ਜੇ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਦੇ, ਮੈਂ ਕਾਰਵਾਈ ਤਾਂ ਕਰਾਂ। ਕਹਿੰਦਾ ਨਹੀਂ ਨਾਰਮਲ ਆ ਭਾਜੀ। ਮੈਨੂੰ ਮੈਂ ਕਹਿੰਦਾ ਮੈਂ ਕੋਸ਼ਿਸ਼ ਤਾਂ ਕਰਦਾ ਭਾਈ, ਰਿਜ਼ਲਟ ਕੁਝ ਵੀ ਹੁੰਦਾ ਯਾਰ।
ਭਾਈ ਬਲੱਡ ਵਗਦਾ ਰਿਹਾ, ਵਗਦਾ ਰਿਹਾ, ਦੱਸਿਆ ਨਹੀਂ। ਅਸੀਂ ਥੋੜੀ, ਅਸੀਂ ਦੁਕਾਨਦਾਰ ਬੰਦੇ, ਸਾਨੂੰ ਪਤਾ। ਤੂੰ ਦੇਖਣਾ, ਤੂੰ ਆਪਰੇਸ਼ਨ ਕਰਨ ਤੋਂ ਬਾਅਦ 2 ਘੰਟੇ ਤੂੰ
ਪਿੱਤੇ ਦੇ ਆਪਰੇਸ਼ਨ ਦੇ ਵਿੱਚ ਕਦੀ ਵੀ ਪਾਈਪ ਨਹੀਂ ਪਾਈ ਜਾਂਦੀ ਜੋ ਇਹਨਾਂ ਖੂਨ ਬਾਹਰ ਆਵੇ।
ਫਾਈਲਾਂ ਦਾ ਸਾਡਾ ਰਿਕਾਰਡ ਜਮ੍ਹਾਂ ਹੋ ਜਾਂਦਾ ਹੈ।
ਇਹ ਜਮਾ ਮੈਡਮ ਅੱਜ ਹੀ ਹੁੰਦਾ ਵਾ? ਕੀ ਚੱਕਰ? ਜਮਾ ਅੱਜ ਹੀ ਹੁੰਦਾ, ਅੱਜ ਹੀ ਕਿਉਂ ਹੁੰਦਾ ਜਮਾ?
ਪਾਰਦਰਸ਼ੀ ਹੋਣਾ ਚਾਹੀਦਾ ਸਾਰਾ।
ਜਾਣਾ ਸੀ ਹਸਪੀਟਲ, ਸਾਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਗਿਆ।
ਜਿੱਧਰ ਦੀ ਅਸੀਂ ਐਂਟਰੀ ਕੀਤੀ ਹੈ ਨਾ, ਉਧਰ ਦੀ ਸਾਰਾ ਜਿਹੜਾ ਸਟਾਫ ਆਪਣਾ ਹੈਗਾ, ਪੇਸ਼ੈਂਟ ਹੈ ਸਾਰੇ।
ਸਰ ਬਦਰ ਡਾਕਟਰ ਮੇਰੇ ਸਾਹਮਣੇ ਉੱਪਰ ਉਹ ਪਰਦੇ ਤੋਂ ਪਰੇ ਹੋ ਗਏ ਨੇ, ਵੀਡੀਓ ਬਣਾਈ ਸਾਡੀ ਜਿੱਥੇ ਅਸੀਂ ਕਰਨਾ। ਉਹ ਦੇਖੋ ਸਰ, ਉੱਪਰ ਉੱਪਰ ਆ, ਪਰ ਇੱਕ ਮਿੰਟ ਜਾ, ਉੱਪਰ ਆ ਸਰ।
ਕੋਈ ਨਹੀਂ, ਆਪਣਾ ਜਿਹੜਾ ਕੰਸਰਨ ਰਿਕਾਰਡ ਨਾਲ
ਸਰ ਅਸੀਂ
ਮੈਨੂੰ ਤੇ ਕੋਈ ਪੇਸ਼ੈਂਟ ਵੀ ਨਹੀਂ ਆਇਆ ਹੁਣ ਇੱਥੇ ਆਵੇ ਤੇ ਅਸੀਂ ਦੇ
ਨਹੀਂ, ਪਰ ਜੇ ਆਪਾਂ ਗੱਲ
ਤੁਸੀਂ ਫੋਨ ਨਹੀਂ ਕੀਤਾ ਡਾਕਟਰ ਸਾਹਿਬ? ਦੇਖੋ ਬਾਹਰ ਇੰਨਾ ਧਰਨਾ ਲੱਗਾ, ਡਾਕਟਰ ਨੇ ਬਿਲਕੁਲ ਫੋਨ ਨਹੀਂ ਕੀਤਾ, ਚੁਕੰਨੀ ਬਿਲਕੁਲ ਨਹੀਂ ਗੱਲ ਪਾਈ ਕਿ ਥੱਲੇ ਧਰਨਾ ਲੱਗਾ, ਤੁਸੀਂ ਆਓ।
ਡਾਕਟਰ ਸਾਹਿਬ ਨੂੰ ਪਤਾ ਵਾ ਥੱਲੇ ਹੈਪਨਿੰਗ ਹੋ ਗਈ ਆ?
ਹਾਂਜੀ।
ਕੀ ਡਾਕਟਰ ਸਾਹਿਬ ਨੇ
ਤੇ ਕਿੱਥੇ ਨੇ ਡਾਕਟਰ ਸਾਹਿਬ ਪ੍ਰੈਜ਼ੈਂਟ?
ਕਿ ਫੰਕਸ਼ਨ ਅਟੈਂਡ ਕਰ ਰਹੇ ਆ ਉਹ ਤੇ ਦੂਸਰੇ ਪਾਸੇ।
ਸਰ ਸਾਨੂੰ ਇਸ ਚੀਜ਼ ਦਾ ਨਹੀਂ ਪਤਾ।
ਨਹੀਂ ਮੈਡਮ, ਜੇ ਆਪਾਂ ਗੱਲ
ਦੇਖੋ, ਦੂਜੇ ਪਾਸੇ ਕਿਸੇ ਦੀ ਜ਼ਿੰਦਗੀ ਖਤਮ ਹੋ ਗਈ।
ਹੋਈ ਆ ਤਾਂ ਪੁੱਛ ਤਾਂ ਸਕਦੇ
ਤੁਹਾਨੂੰ ਦੱਸਣ ਚ ਨਹੀਂ ਜ਼ਿਆਦਾ।
ਠੀਕ ਹੈ।
ਤੇ ਕੀ ਪ੍ਰੋਬਲਮ ਕੀ ਸੀ ਉਹਨਾਂ ਨੂੰ?
ਸਰ, ਪ੍ਰੋਬਲਮ ਕੋਈ ਨਹੀਂ ਸੀ ਸਰ, ਪਿੱਤੇ 'ਚ ਪੱਥਰੀ ਸੀ ਤੇ ਇੱਥੇ ਉਹਦਾ ਟਰਸਟ ਬਣਿਆ ਹੋਇਆ ਸੀਗਾ ਕਿਉਂਕਿ ਉਹਦੀ ਡਿਲੀਵਰੀ ਵੀ ਇੱਥੇ ਹੋਈ ਸੀ। ਔਰ ਸਰ, ਉਹ ਬਾਵਾ ਲਾਲਵਾਨੀ ਦੀ ਟੀਚਰ ਸੀ, ਉਹਦਾ ਨਾਮ ਹੈਗਾ ਰਿਤੂ ਸੂਦ। ਉਹ ਤੁਸੀਂ ਕਿਸੇ ਤੋਂ ਵੀ ਪੁੱਛ ਲਓ, ਆ ਸਕੂਲ ਪੜ੍ਹਾਉਂਦੀ ਸੀ। ਉਹਨੂੰ ਸੀਗਾ ਕਿ ਚਲੋ ਮੇਰੀ ਮੈਡਮ ਵੀ ਆ ਕੇ ਮੇਰਾ ਪਤਾ ਕਰ ਜਾਣਗੇ, ਔਰ ਜਿਨ੍ਹਾਂ ਨੂੰ ਕਿ ਯਕੀਨ ਸੀਗਾ ਸਰ, ਉਹ ਡਾਕਟਰ ਤੇ ਯਕੀਨ ਕਰਦੀ ਸੀ ਸਰ।
ਡਾਕਟਰ ਰਾਗਨੀ ਤੇ ਯਕੀਨ।
ਡਾਕਟਰ ਰਾਗਣੀ ਤੇ ਯਕੀਨ ਸੀਗਾ। ਔਰ ਦੂਜੀ ਗੱਲ ਇਹ ਸੀਗੀ ਸਰ, ਸਾਨੂੰ ਨਹੀਂ ਪਤਾ ਸੀਗਾ ਕਿ ਇਹ ਪਿੱਤੇ ਦਾ ਆਪਰੇਸ਼ਨ ਕਰ ਨਹੀਂ ਸਕਦਾ, ਇਹ ਤਾਂ ਦਾਈ ਹੈ।
ਤੇ ਇਹ ਐਡਮਿਟ ਕਦੋਂ ਕਰਾਇਆ ਗਿਆ ਸੀ?
7 ਤਰੀਕ ਨੂੰ ਕਰਾਇਆ ਗਿਆ ਸੀ।
7 ਤਰੀਕ ਨੂੰ। ਤੇ ਆਪਰੇਸ਼ਨ ਕਿਸ ਦਿਨ ਹੋਇਆ?
ਉਹ 7 ਤਰੀਕ ਨੂੰ ਹੋਇਆ ਸਰ।
7 ਨੂੰ ਆਪਰੇਸ਼ਨ।
ਆਪਰੇਸ਼ਨ 'ਚ ਜ਼ਿਆਦਾ ਐਡਮਿਟ ਦੀ ਲੋੜ ਨਹੀਂ ਹੁੰਦੀ ਸਰ, ਇਹ ਜਾਓ ਤੇ
ਫਿਰ ਕਰਕੇ ਤੁਸੀਂ ਇੱਥੇ ਰੱਖਿਆ ਵੀ ਸੀਗਾ ਉਹਨਾਂ ਨੂੰ ਕਿ ਘਰ ਲੈ ਗਏ ਸੀ?
ਸਰ, ਡਾਕਟਰ ਸਾਹਿਬ ਨੇ ਕਿਹਾ ਸੀ 2 ਦਿਨਾਂ ਬਾਅਦ ਛੁੱਟੀ ਹੋਏਗੀ। ਠੀਕ ਹੈ ਜੀ। ਇਹਨਾਂ ਨੇ ਆਪਰੇਸ਼ਨ ਕੀਤਾ, ਉਸ ਤੋਂ ਬਾਅਦ ਉਹ ਐਡਮਿਟ ਹੋ ਗਏ। ਠੀਕ ਹੈ ਜੀ। ਔਰ ਜਦੋਂ ਮੇਰੇ ਕੋਲ ਆਏ, ਮੈਨੂੰ ਉਹਨਾਂ ਨੇ ਇਹੀ ਗੱਲ ਅਲਫਾਜ਼ ਕਹਿੰਦੇ ਰਹੇ ਕਿ ਮੈਨੂੰ ਦਰਦ ਬੜੀ ਹੈ, ਦਰਦ ਬੜੀ ਹੈ। ਇਨ ਬਿਟਵੀਨ ਡਾਕਟਰ ਸਾਹਿਬ ਆਏ, ਉਹਨਾਂ ਨੇ ਮੈਨੂੰ ਪਿੱਤਾ ਦਿਖਾਇਆ, ਨਾਲ ਦਿਖਾਏ ਸਟੋਨ ਕਿ ਆ ਆ ਹੁੰਦਾ। ਸਰ, ਮੈਂ ਜੀਵਨ 'ਚ ਪਹਿਲੀ ਵਾਰੀ ਪਿੱਤਾ ਦੇਖਿਆ ਤੇ ਨਾਲ ਸਟੋਨ ਦੇਖੇ ਤੇ ਮੈਂ ਇਹੀ ਗਮ 'ਚ ਹੋ ਗਿਆ ਕਿ ਆਪਣੇ ਸਰੀਰ ਦੇ ਅੰਦਰ ਕੀ ਕੀ ਬਣ ਜਾਂਦਾ, ਜਦ ਕਿ ਮੈਨੂੰ ਨਹੀਂ ਪਤਾ ਸੀ ਸਟੋਨ ਇੱਦਾਂ ਦੇ ਹੁੰਦੇ ਅੰਦਰ। ਮੈਂ ਇਹੀ ਸੋਚਦਾ ਪਿਆ ਸੀ, ਉਹ ਮੇਰੀ ਵਾਈਫ ਕਹੀ ਜਾਵੇ ਮੈਨੂੰ ਦਰਦ ਹੁੰਦੀ, ਮੈਂ ਉਹਨੂੰ ਕਿਹਾ ਕਿ ਪੁੱਤਰ, ਤੇਰਾ ਨਾ ਇੱਕ ਸਰੀਰ ਦਾ ਆਰਗਨ ਕੱਢਿਆ ਵਾ, ਦਰਦ ਤਾਂ ਹੋਣੀ ਹੈ।
ਪਰ ਤੁਹਾਨੂੰ ਨਹੀਂ
ਇਹਨਾਂ ਨੇ ਸਕੈਨਿੰਗ ਚ ਕਿਹਾ ਕਿ ਸਾਡੇ ਕੋਲ ਹੈਗੀ ਆ ਫੈਸਿਲਿਟੀ ਹੈਗੀ ਆਪਰੇਟ ਕਰਨ ਦੀ। ਇਹ ਜਦ ਕਿ ਆਪਰੇਟ ਕਰ ਨਹੀਂ ਸਕਦੇ ਸੀਗੇ। ਇਹ ਸਿਰਫ ਗਾਇਨੀ ਹਸਪੀਟਲ ਆ, ਇਹ ਬੱਚੇ ਜਨਮ ਲਈ ਆ, ਪਰ ਇਹਨਾਂ ਨੇ ਪਿੱਤੇ ਦਾ ਆਪਰੇਸ਼ਨ ਇਹਨਾਂ ਕੋਲ ਸਕੈਨ ਕਰਨ ਲਈ ਆਏ, ਇਹਨਾਂ ਨੇ ਕਿਹਾ ਤਾਂ ਇਹੀ ਕਰ ਦਾਂਗੇ ਆਪਰੇਟ। ਇਹਨਾਂ ਨੂੰ ਤਾਂ ਇਹੀ ਕਿਹਾ ਗਿਆ ਨਹੀਂ, ਇਹਨਾਂ ਨੇ ਮਾਰਤਾ ਜੀ, ਦੱਸੋ, ਲੇਡੀਜ਼ ਨੂੰ ਮਾਰਤਾ।
ਸੀਗਾ ਬਹੁਤ ਮਾਈਨਰ ਆਪਰੇਸ਼ਨ ਦਾ ਗਲਤ ਆਪਰੇਸ਼ਨ ਕੀਤਾ ਵਾ, ਉਹਦਾ ਬਹੁਤ ਜ਼ਿਆਦਾ ਖੂਨ ਵਗ ਗਿਆ ਵਾ। ਖੂਨ ਵਗਣ ਕਰਕੇ ਇਹਨਾਂ ਨੂੰ ਕਹਿੰਦੇ ਖੂਨ ਦਾ ਪ੍ਰਬੰਧ ਕਰੋ, ਇਹ ਖੂਨ ਪ੍ਰਬੰਧ ਕਰਨ ਭੇਜਤਾ। ਇਹ ਵਿਚਾਰੇ ਖੂਨ ਲੈ ਕੇ ਆਏ ਆ, ਉਦੋਂ ਕਹਿੰਦੇ NHS ਲੈ ਆਓ, ਸਾਡੇ ਹੱਥੋਂ ਬਾਹਰ ਆ। NHS ਲੈ ਕੇ ਰਸਤੇ 'ਚ ਜਨਾਨੀ ਪੂਰੀ ਹੋ ਗਈ ਜੀ।
ਹੁਣ ਮੰਗ ਕੀ ਕਰਦੇ ਹੋ? ਮੰਗ ਕੀ?
ਮੰਗ ਸਰ, ਜੇ ਸਾਨੂੰ ਇਨਸਾਫ ਚਾਹੀਦਾ ਵਾ, ਉਨੀ ਦੇਰ ਤੱਕ ਅਸੀਂ ਸੰਸਕਾਰ ਨਹੀਂ ਕਰਦੇ।
ਹੁਣ
ਅਸੀਂ ਨਾਲ ਖੜੇ ਆ ਬਰਾਬਰ ਤੇ। ਜਿੱਦਾਂ ਇਹ ਕਹਿੰਦੇ ਪਏ ਹੈਗੇ ਸੰਸਕਾਰ ਨਹੀਂ ਕਰਨਾ, ਅਸੀਂ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਇਹਨਾਂ ਦੀ ਅਰੈਸਟ ਨਹੀਂ ਪੈਂਦੀ। ਇਹ ਨਹੀਂ ਕਿ ਪੁਲਿਸ ਆਨਨ ਫਾਨਨ ਚ ਕਹਿ ਦੇਵੇ ਰਿਪੋਰਟਾਂ ਲੈ ਕੇ ਆਓ ਜੀ, ਸਿਵਲ ਹਸਪਤਾਲ ਪੈਨਲ ਬਣੂਗਾ, 5 ਦਿਨ ਲੱਗਦੇ, 7 ਦਿਨ ਲੱਗਦੇ, ਅਸੀਂ ਡੈੱਡ ਬੋਡੀ ਘਰੇ ਸਾਂਭ ਸਕਦੇ, ਅਸੀਂ ਘਰੇ ਸਾਂਭਾਂਗੇ, ਅਸੀਂ ਕੋਈ ਰੋਡ ਨਹੀਂ ਜਾਮ ਕਰਨਾ।
ਪਰ ਤੁਸੀਂ ਇੱਥੇ ਪਰ ਹੁਣ ਤੁਸੀਂ ਇੱਥੇ ਰੋਡ ਜਾਮ ਕੀਤਾ ਸੀ, ਇੱਥੇ SHO ਸਾਹਿਬ ਆਏ ਸੀਗੇ ਤੇ ਉਹਨਾਂ ਨੇ ਕਿਹਾ ਕਿ ਵਿਸ਼ਵਾਸ ਦਿਲਾ ਕੇ ਅਸੀਂ ਇੱਥੋਂ ਧਰਨਾ ਜਿਹੜਾ ਉਹ ਚੁਕਾ ਦਿੱਤਾ ਗਿਆ ਵਾ।
ਅਸੀਂ ਆਪਣੇ ਘਰੇ ਰੱਖਾਂਗੇ ਜੀ।
ਸਰ, ਅਸੀਂ ਪਹਿਲਾਂ ਤਾਂ ਮੀਡੀਆ ਦਾ ਜਿਹੜਾ ਇਸ ਦੁੱਖ ਦੀ ਘੜੀ ਸਾਡੇ ਨਾਲ ਖੜੀ ਆ ਤੇ ਪ੍ਰਸ਼ਾਸਨ ਦਾ ਪੂਰਾ ਧੰਨਵਾਦ ਕਰਦੇ ਆ। ਅਸੀਂ ਇੱਥੇ ਤਾਂ ਹੀ ਆਏ ਸੀ ਕਿ ਸਾਡੀ ਫਾਈਲ ਦੇ ਦੇ ਤੇ ਜਿਹੜੇ ਅਸੀਂ ਤੇ ਜਿਹੜੇ ਸਾਡੇ ਪੈਸੇ ਦਿੱਤੇ ਆ ਉਹਦੀ ਰਸੀਦਾਂ ਦੇ ਦੇ, ਇਹਨਾਂ ਨੇ ਉਹ ਨਹੀਂ ਦਿੱਤੀ ਸਰ ਸਾਨੂੰ।
ਰਿਪੋਰਟਾਂ ਤੱਕ ਨਹੀਂ ਦੇ ਰਹੇ ਜੀ।
ਡਾਕਟਰ ਹੈ ਹੀ ਨਹੀਂ ਸਰ, ਆਊਟ ਆਫ
ਫੋਨ ਬੰਦ ਆ ਰਿਹਾ ਜੀ ਉਹਨਾਂ ਦਾ।
ਇਹ ਪਹਿਲੇ ਪਹਿਲੇ ਡਾਕਟਰ ਬੈਠੇ ਸੀਗੇ ਤੇ ਹੁਣ ਜੇ ਆਪਾਂ ਗੱਲ ਕਰੀਏ ਤੇ ਇਹ ਡਾਕਟਰ ਹਸਪੀਟਲ ਛੱਡ ਕੇ ਭੱਜ ਚੁੱਕੇ ਆ।
ਸਰ, ਇੰਨਾ ਨਹੀਂ ਮੈਨੂੰ ਪਤਾ, ਜਦੋਂ ਅਸੀਂ ਆਏ ਅਸੀਂ ਇਹਨਾਂ ਕੋਲ ਰਿਪੋਰਟਾਂ ਮੰਗੀਆਂ ਕਿਉਂਕਿ ਇਹਨਾਂ ਦੇ ਕੈਬਨ ਬਣੇ ਹੁੰਦੇ, ਸਾਨੂੰ ਕੀ ਪਤਾ ਅੰਦਰੋਂ ਨਿਕਲ ਗਿਆ ਕਿ ਆਇਆ ਕਿ ਨਹੀਂ ਆਇਆ। ਜੇ ਹਾਂ, ਸਾਨੂੰ ਉਸ ਚੀਜ਼ ਬਾਰੇ ਨਹੀਂ ਪਤਾ, ਪਰ ਅਸੀਂ ਇਹਨਾਂ ਕੋਲ ਆਪਣੀ ਫਾਈਲ ਤੇ ਆਪਣੀ ਰਸੀਦਾਂ ਮੰਗਣ ਆਏ ਸੀਗੇ।
ਤੇ ਨਾਮ ਕੀ ਸੀਗਾ ਤੁਹਾਡੀ ਵਾਈਫ ਦਾ?
ਰਿਤੂ ਸੂਦ।
ਕੀ ਨਾਮ ਹੈ ਜੀ? ਮੈਂ ਮੁਕਲ ਅਰੋੜਾ ਐਡਵੋਕੇਟ ਹਾਂ ਜੀ। ਮੈਂ ਇਹ ਪ੍ਰਿੰਸ ਮੇਰਾ ਬਚਪਨ ਦਾ ਦੋਸਤ ਹੈ ਜੀ, ਅਸੀਂ ਆਨੇ ਜਾਂਦੇ ਆ। ਇਹ ਸਾਰਾ ਬੱਤਰਾ ਪਰਿਵਾਰ ਸਾਨੂੰ ਬਚਪਨ ਤੋਂ ਜਾਣਦਾ ਜੀ। ਇਹਦੀ ਵਾਈਫ ਸੀਗੀ ਰਿਤੂ ਸੂਦ, ਉਹ ਸਾਹਮਣੇ ਸਕੂਲ ਜਿਹੜਾ ਹੈਗਾ ਆਪਣਾ ਲਾਲਵਾਨੀ ਸਕੂਲ 'ਚ ਟੀਚਰ ਹੈ ਜੀ। ਉਹਨੂੰ ਪੱਥਰੀ ਦੀ ਥੋੜੀ ਪਿੱਤੇ 'ਚ ਪ੍ਰੋਬਲਮ ਸੀਗੀ ਜੀ। ਉਹਨਾਂ ਨੇ ਇੱਥੇ ਹਸਪੀਟਲ ਐਡਮਿਟ ਕਰਾਇਆ ਵਾ। ਪਿੱਤੇ ਦਾ ਇੱਕ ਛੋਟਾ ਮਾਈਨਰ ਆਪਰੇਸ਼ਨ ਹੁੰਦਾ ਵਾ ਜੀ। ਜੇ ਇਹਨਾਂ ਨੂੰ ਨਹੀਂ ਇੰਨੀ ਕੁਆਲੀਫਿਕੇਸ਼ਨ ਹੈਗੀ ਸੀਗੀ, ਇਹਨਾਂ ਨੂੰ ਹੱਥ ਨਹੀਂ ਸੀ ਲਾਉਣਾ ਚਾਹੀਦਾ ਪੇਸ਼ੈਂਟ ਨੂੰ। ਇਹਨਾਂ ਨੇ ਪੱਥਰੀ ਆਪਰੇਸ਼ਨ ਕੀਤਾ। ਡਾਕਟਰ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਮੇਰੇ ਕੋਲ ਕੰਮ ਗਲਤ ਹੋ ਗਿਆ ਵਾ ਜੀ, ਕਿ ਖੂਨ ਦਾ ਬਹੁਤ ਜ਼ਿਆਦਾ ਵਗ ਗਿਆ। ਇਹਨਾਂ ਨੇ ਉਹਨੂੰ ਭੇਜ ਦਿੱਤਾ ਜੀ ਖੂਨ ਦਾ ਇੰਤਜ਼ਾਮ ਕਰਨ ਲਈ, ਤੇ ਖੂਨ ਦਾ ਇੰਤਜ਼ਾਮ ਕਰਨ ਤੋਂ 5 ਘੰਟੇ ਉਹ ਤੜਫਦੀ ਰਹੀ, ਕਿਸੇ ਨੇ ਨਹੀਂ ਪੁੱਛਿਆ ਜੀ। 5 ਘੰਟੇ ਨੋਰਮਲ ਆਪਰੇਸ਼ਨ ਹੁੰਦਾ ਜੀ, ਸਕਸੈਸ ਹੁੰਦਾ।
ਨਾਰਮਲ ਆਪਰੇਸ਼ਨ ਹੁੰਦਾ ਜਿਹੜਾ ਕਿ ਸਾਰੇ ਕਿਤੇ ਸਕਸੈਸ ਹੋ ਜਾਂਦਾ, ਫਿਰ ਇੱਥੇ ਕਿੱਦਾਂ ਕੰਮ ਗਲਤ ਹੋ ਗਿਆ?
ਇਹਨਾਂ ਨੇ ਪਤਾ ਨਹੀਂ ਕੀ ਨਾੜ ਗਲਤ ਕਰ ਦਿੱਤੀ, ਕੀ ਇਹਨਾਂ ਕੋਈ ਅਣਗਹਿਲੀ ਹੋਈ ਆ ਜੀ। ਆਪਰੇਸ਼ਨ ਵੇਲੇ ਉਹਦਾ ਖੂਨ ਸਾਰਾ ਵਗ ਗਿਆ ਜੀ, ਥੈਲੀਆਂ ਭਰਦੀਆਂ ਰਹੀਆਂ, ਕੁੜੀ ਤੜਫਦੀ ਰਹੀ, ਇਹਨਾਂ ਨੇ ਪਰਵਾਹ ਨਹੀਂ ਕੀਤੀ। ਡਾਕਟਰ ਤੋਂ ਚੱਲ ਗਿਆ, ਸਟਾਫ ਨੂੰ ਪਿੱਛੇ ਲਾਈ ਰੱਖਿਆ ਬਸ।
ਹੁਣ ਤੁਸੀਂ ਮੰਗ ਕੀ ਕਰ ਮੰਗ ਕੀ ਕਰਦੇ?
ਉਹਨੂੰ ਕਹਿੰਦੇ ਖੂਨ ਲੈ ਕੇ ਆਓ ਜੀ, ਖੂਨ ਲੈਣ ਜਲੰਧਰ ਭੇਜ ਦਿੱਤਾ। ਜਦੋਂ ਵਾਪਸ ਆਇਆ ਰੈਫਰ ਕਰਤਾ, ਜੋ ਰੈਫਰ ਕੀਤਾ ਐਨਐਚਐਸ ਜਲੰਧਰ ਗਏ, ਉਹ ਕਹਿੰਦਾ ਤੁਹਾਡਾ ਤਾਂ ਆਪਰੇਸ਼ਨ ਪਹਿਲਾਂ ਹੀ ਖਰਾਬ ਹੋ ਗਿਆ ਆ, ਕੁੜੀ ਤਾਂ ਪਹਿਲਾਂ ਹੀ ਡੈਡ ਹੋ ਗਈ ਆ ਜੀ, ਕੁੜੀ ਵਿੱਚ ਹੈ ਹੀ ਕੁਛ ਨਹੀਂਗਾ, ਸਾਰੀ ਇਹਨਾਂ ਦੀ ਅਣਗਹਿਲੀ ਨਾਲ ਕੰਮ ਹੋਇਆ।
ਲੋਕ ਇੰਨੇ ਬਲੱਡ ਡੋਨੇਸ਼ਨ ਦੇ ਕੈਂਪ ਲਾਉਂਦੇ ਆ, ਜਿਹਦੇ ਕਰਕੇ ਸਿਵਲ ਹਸਪਤਾਲਾਂ ਦੇ ਵਿੱਚ ਬਲੱਡ ਭਰਿਆ ਪਿਆ, ਤੇ ਫਿਰ ਇਹਨਾਂ ਨੇ ਵੱਲੋਂ ਬਲੱਡ ਦੀ ਅਣਗਹਿਲੀ।
ਇਹਨਾਂ ਨੇ ਕਿਹਾ ਜੀ ਬਲੱਡ ਦਾ ਇੰਤਜ਼ਾਮ ਕਰੋ ਜੀ, ਘਰਦਿਆਂ ਨੂੰ ਕਿੱਥੇ ਭੇਜਿਆ ਕਿੱਥੇ ਨਹੀਂ ਭੇਜਿਆ, ਵਿਚਾਰਿਆਂ ਨੂੰ ਆਫਾਂ ਹੱਥਾਂ ਪੈਰਾਂ ਦੀ ਪੈ ਗਈ ਜੀ। ਜਿੰਨਾਂ ਦਾ ਪ੍ਰੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਇਹਦੀ ਵਾਈਫ ਹੋਵੇ, ਘਰ ਦੇ ਘਬਰਾ ਗਏ ਸਾਰੇ, ਉਹ ਖੂਨ ਲੈਣ ਗਏ, ਇਹਨਾਂ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ। ਇਹ ਵਾਪਸ ਆਏ, ਇਹਨਾਂ ਨੇ ਕਿਹਾ ਖੂਨ ਦਾ ਇੰਤਜ਼ਾਮ ਕਰ ਦਿੱਤਾ ਵਾ, ਉਹ ਕਹਿੰਦੇ ਆ ਜੀ ਇਹਨੂੰ ਐਨਐਚਐਸ ਲੈ ਜਾਓ।
ਲੈ ਕੇ ਅੱਜ ਜਿਹੜਾ ਕਿ ਰਾਗਨੀ ਹਸਪੀਟਲ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤੇ ਰੋਡ ਵੀ ਬਲੌਕ ਕੀਤਾ ਗਿਆ।
ਇੱਕ ਲੜਕੀ ਦੀ ਅੱਜ ਹੈਗੀ ਆਪਣੀ ਰਿਤੂ ਸੂਦ ਦੀ ਡੈਥ ਹੋਈ ਹੈ। ਉਹਦੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਸੀਗਾ, ਉਹਨੂੰ ਰੈਫਰ ਕੀਤਾ ਗਿਆ ਸੀ ਇੱਥੋਂ। ਇਹਦੇ ਸੰਬੰਧ ਦੇ ਵਿੱਚ ਫੈਮਿਲੀ ਮੈਂਬਰਾਂ ਵੱਲੋਂ ਧਰਨਾ ਲਗਾਇਆ ਗਿਆ ਕਿ ਆਪਰੇਟ ਹੈ ਜਿਹੜਾ ਉਹ ਸਹੀ ਨਹੀਂ ਕੀਤਾ।
ਸਰ, ਪਰਿਵਾਰਿਕ ਮੈਂਬਰਾਂ ਦਾ ਦੋ ਕਹਿ ਲਓ ਕਿ ਇਲਜ਼ਾਮ ਹੈਗਾ ਕਿ ਡਾਕਟਰ ਦੀ ਲਾਪਰਵਾਹੀ ਕਰਕੇ ਜਿਹੜਾ ਕਿ ਸਾਰਾ ਇਹ ਹਾਦਸਾ
ਸਰ, ਕਦੋਂ ਦਾਖਲ ਕਰਾਇਆ ਸੀ ਉਹਨਾਂ ਨੇ?
ਹਾਂ, ਉਹਦੇ ਸੰਬੰਧ ਵਿੱਚ ਇੱਕ ਐਪਲੀਕੇਸ਼ਨ ਵੀ ਆਈ ਹੈ ਸਾਡੇ ਕੋਲ, ਇਹ 'ਤੇ ਅਸੀਂ ਜਿਹੜੀ ਹੈ ਵੈਰੀਫਾਈ ਕਰਦੇ ਹਾਂ ਇਸ ਨੂੰ।
ਵਾਪਰਿਆ।
ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਨੇ ਵੀ ਕੋਈ ਬੋਰਡ ਵੀ ਬਣਵਾਇਆ ਹੈਗਾ, ਉਹਦੇ ਸਾਰਾ ਸਾਹਮਣੇ ਆਏਗਾ।
ਸਰ, ਇਹ ਕੀ ਇਹ ਹਸਪੀਟਲ ਦੇ ਡਾਕਟਰਾਂ ਤੇ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਜੇ ਦੇਖੋ ਨੈਗਲੀਜੈਂਸ ਕਿਸੇ ਦੀ ਵੀ ਸਾਹਮਣੇ ਆਉਂਦੀ ਤਾਂ ਕਾਰਵਾਈ।
ਯੰਗ ਲੇਡੀ ਸੀਗੀ ਜੀ ਉਹ, ਕੋਈ ਉਹਨੂੰ ਕੋਈ ਪ੍ਰੀ ਡਿਸੀਜ਼ ਵੀ ਹੈ ਨਹੀਂ ਸੀਗੀ, ਉਹ ਡੈਥ ਕੋਈ ਕੇਸ ਨਹੀਂ ਸੀ ਬਣਦਾ ਜੀ, ਉਹ ਬਿਲਕੁਲ ਯੰਗ ਲੇਡੀ ਸੀ।
ਇਹਦੇ ਵਾਸਤੇ ਜਿਹੜਾ ਬੋਰਡ ਨੇ ਜਿਹੜੀ ਆਪਣੀ
ਸਰ, ਇਹ ਸਰਜਨ ਡਾਕਟਰ ਸਾਹਿਬ ਸਰਜਨ ਦੀ ਡਿਗਰੀ ਹੈ ਇਹਨਾਂ ਕੋਲ ਜਿਹੜਾ ਆਪਰੇਸ਼ਨ ਕੀਤਾ?
ਬੋਰਡ ਨੇ ਆਪਣਾ ਕੋਈ ਸਿੱਟਾ ਦੇ ਦੇਣਾ, ਨਹੀਂ, ਇਹ ਅਸੀਂ ਚੈੱਕ ਕਰਨਾ ਜੀ।
ਪਿੱਤੇ ਦਾ ਆਪਰੇਸ਼ਨ ਸੀ ਮਾਈਨਰ ਜਿਹਾ,
ਕਿਉਂਕਿ ਇੱਕ ਆਪਰੇਸ਼ਨ ਤਾਂ ਸਰਜਨ ਹੀ ਕਰ ਸਕਦਾ।
ਬਿਲਕੁਲ ਠੀਕ ਹੈ ਜੀ, ਇਹਦੇ ਵਾਸਤੇ ਅਸੀਂ ਚੈੱਕ ਕਰ ਲਾਂਗੇ ਜੀ।
ਉਹ ਟੀਚਰ ਸੀ, ਦੇਖੋ ਪੜ੍ਹੀ ਲਿਖੀ ਲੇਡੀ ਸੀ।
ਇਹ ਲੇਡੀ ਨੂੰ ਦਾਖਲ ਕਦੋਂ ਕਰਵਾਇਆ ਗਿਆ ਸੀ?
ਇਹ ਸ਼ਾਇਦ 7 ਦਿਨ ਦਾ ਆਪਰੇਟ ਹੋਇਆ।
ਅੱਛਾ ਜੀ, ਤੇ ਇਹਨੂੰ ਡਿਸਚਾਰਜ ਕਿੱਦਣ ਕੀਤਾ ਸਰ?
8 ਨੂੰ ਕੀਤਾ ਤਾਂ
ਮਾਰਨਿੰਗ ਟਾਈਮ 2 ਤੋਂ 3 ਵਜੇ।
ਕੋਈ ਡਿਸਚਾਰਜ ਨਹੀਂ ਕੀਤਾ,
ਐਪਲੀਕੇਸ਼ਨ ਆ ਗਈ ਹੈ, ਇਹਦੇ ਵਿੱਚ ਸਾਰਾ ਕੁਝ ਲਿਖਿਆ ਅਸੀਂ ਪੜ੍ਹ ਕੇ ਸਾਰਾ ਦੇਖ
ਅੱਛਾ ਜੀ, ਤੇ ਜਿਹੜੀ ਲੇਡੀ ਆ ਪਾਸ ਅਵੇ ਕਿੱਥੇ ਹੋਈ? ਹਸਪੀਟਲ ਚ ਜਲੰਧਰ ਹੋਈ ਜਾਂ ਰਾਹ ਚ ਹੋਈ?
ਉਹਨੂੰ ਰੈਫਰ ਕੀਤਾ
ਕਿੱਥੇ ਪਾਸ ਅਵੇ ਹੋਈ?
ਐਨਐਚ ਹੋਈ ਸਰ, ਪਰ
ਇਹ ਹਸਪੀਟਲ ਚ ਹੋਈ ਜਾਂ ਰਾਹ ਚ
ਇਹ ਜਲੰਧਰ, ਜਲੰਧਰ।
ਇੱਥੋਂ, ਡੈਡ ਪੋਜੀਸ਼ਨ 'ਚ ਹੀ ਭੇਜਿਆ ਜੀ ਉਹਨਾਂ
ਹੋਈ?
ਡੈਡ ਪੋਜੀਸ਼ਨ ਚ
ਨੇ।
ਹਾਂਜੀ।
ਭੇਜਿਆ ਸਰ।
ਇਹਦਾ ਸਰ ਪੋਸਟਮਾਰਟਮ ਕਰਵਾਇਆ ਜਾਊਗਾ ਜੀ?
ਇਹਨੇ ਉੱਥੋਂ ਗੱਲ ਨਿਕਲ ਚੁੱਕੀ ਸੀ।